ਸਾਰੇ ਵੀਰਾਂ ਨੂੰ YouTube channel ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਆ ਜੇ। ਆ ਵੀਰ ਜੀ, ਟਰੈਕਟਰ ਆ ਉੱਨੀ ਸੌ ਇਕਾਨਵੇਂ model, Punjab number, engine gear lift ਦੀ ਫੁੱਲ ਗਰੰਟੀ, ਪੀਟੀਓ ਛੇ ਚਰੀ, ਮਗਰਲੇ ਗੁੱਡਈਅਰ ਦੇ ਟਾਇਰ ਸੱਠ ਪੈਸੇ, ਅਗਲੇ ਗੁੱਡਈਅਰ ਦੇ ਚਾਲੀ ਪੈਸੇ। ਸੁੱਕਾ ਖਰੋਟ ਟਰੈਕਟਰ ਆ, ਕਿਰਲੋਸਕਰ ਇੰਜਣ ਵਿੱਚ ਆ। ਟਰੈਕਟਰ ਦੇ ਵਿੱਚ ਇੱਕ ਪੈਸੇ ਦੀ ਕਮੀ ਨਹੀਂ ਗੀ। ਤੇ ਫੋਨ ਨੰਬਰ ਹੈਗਾ ਜੀ ਸੱਤਰ ਤੇ ਉਨਾਸੀ ਤੇ ਚੁਰਾਸੀ ਹਜ਼ਾਰ, ਏਰੀਆ ਮਖੂਆ। ਟਰੈਕਟਰ ਜੇ ਕੋਈ ਵੀਰ ਵਾਹੁਣਾ ਚਾਹਵੇ ਤੇ ਵਾਹ ਕੇ ਵੀ ਦੇ ਦਿਆਂਗੇ ਤੇ ਕੋਈ ਕਮੀ ਨਹੀਂ ਗੀ। ਬਿਲਕੁਲ ਸੁੱਕਾ ਖਰੋਟ ਟਰੈਕਟਰ ਆ, ਇੰਜਣ ਗੇਅਰ ਲਿਫਟ ਬਿਲਕੁਲ ਓਕੇ ਆ। ਪੰਜਾਬ ਨੰਬਰ ਆ, ਛੇ ਚਰੀ ਆ ਤੇ ਲਿਫਟ ਟਾਪਾ ਇਹਦਾ ਕੰਟਰੋਲ ਆ ਤੇ ਬਹੁਤ ਵਧੀਆ ਸਾਫ ਸੁਥਰਾ ਟਰੈਕਟਰ ਆ, ਸੁੱਕਾ ਖਰੋਟ ਆ, ਕੋਈ ਇੱਕ ਪੈਸੇ ਦੀ ਕਮੀ ਨਹੀਂ, ਨਾ ਹੀ ਉੱਤੇ ਪੈਸਾ ਲੱਗਦਾ। ਕੂਲੈਂਟ ਵਾਲਾ ਨਵਾਂ ਰੈਡੀਏਟਰ ਲੱਗਾ ਹੈ। ਬਾਕੀ ਸਾਰਾ ਟਰੈਕਟਰ ਓਰੀਜਨਲ ਆ ਰੰਗ ਦਾ, ਕੋਈ ਰੰਗ ਪੇਂਟ ਨਹੀਂ ਹੋਇਆ ਟਰੈਕਟਰ ਨੂੰ। ਤੇ ਇੱਕ ਵੀਰ ਜੀ, ਜੇ ਕਿ ਸਾਡੇ ਚੈਨਲ ਤੋਂ ਕਿਸੇ ਵੀਰ ਨੇ ਵੀ ਐਡ ਲਵਾਉਣੀ ਹੋਵੇ, ਪੂਰੀ ਡਿਟੇਲ ਦਿਆ ਕਰੋ, ਮਾਡਲ, ਮੁੱਲ, ਏਰੀਆ ਜ਼ਰੂਰ ਦੱਸਿਆ ਕਰੋ ਤੇ ਪੰਜ ਤੋਂ ਸੱਤ ਫੋਟੋਆਂ ਪਾਇਆ ਕਰੋ। ਇੱਕ ਵੀਰ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਭਰਾਵਾਂ ਦੇ ਸਿਰ ਤੇ ਹੀ ਚੈਨਲ ਚੱਲਣਾ ਜੇ ਮੇਰਾ ਵੀਰੋ, ਤੇ ਚੈਨਲ ਨੂੰ ਕਰੋ ਸਪੋਰਟ। ਤੇ ਇੱਕ ਵੀਰ ਜੀ, ਵੀਡੀਓ ਨੂੰ ਪੂਰੀ ਵੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਵੀ ਇਹ ਨਹੀਂ ਵੀ ਇੱਕ ਚੀਜ਼ ਵੇਖ ਲਈ ਤੇ ਬਸ। ਤੇ ਆ ਵੀਰ ਜੀ, ਆਪਾਂ ਆ ਗਏ ਆ ਅੱਗੇ ਲੈ ਕੇ ਰੋਟਾਵੇਟਰ। ਇਹ ਵੀਰ ਕੋ ਰੋਟਾਵੇਟਰ ਬਹੁਤ ਵਧੀਆ ਏ ਤੇ ਇਹ ਵੀਰ ਦਾ ਏਰੀਆ ਬਾਘਾ ਪੁਰਾਣਾ। ਅੱਠ ਫੁੱਟਾ ਰੋਟਾਵੇਟਰ, ਰੇਟ ਇੱਕ ਲੱਖ ਪੈਂਤੀ ਹਜ਼ਾਰ। ਉਨਾਹਠ ਗਿਆਰਾਂ ਟਰੈਕਟਰ ਵੀਰ ਜੀ, ਕੋਕਾ piece, Punjab number, engine gear lift okay, ਦੋ ਹਜ਼ਾਰ ਇੱਕ ਮਾਡਲ, ਪੰਜਾਬ ਨੰਬਰ, ਰੇਟ ਦੋ ਲੱਖ ਦਸ ਹਜ਼ਾਰ ਰੁਪਈਆ। ਅੱਗੇ ਆ ਗਈ ਆ ਜੀ ਮੱਲ ਮੂਡਰ ਪਟੇ ਵਾਲੀ ਮਸ਼ੀਨ, ਕੋਈ ਰੰਦਾ ਮਸ਼ੀਨ ਵੀਰ ਕਹਿ ਦਿੰਦਾ ਹੈ। ਮਾਡਲ ਉੱਨੀ, ਰੇਟ ਇੱਕ ਲੱਖ ਅੱਸੀ ਹਜ਼ਾਰ ਰੁਪਈਆ। ਚੈਨਾ ਪਟੇ ਬਿਲਕੁਲ ਨਵੇਂ ਓਕੇ ਆ, ਬੈਰਿੰਗ ਓਕੇ ਆ, ਕੋਈ ਕਮੀ ਨਹੀਂ ਮਸ਼ੀਨ ਵਿੱਚ। ਬਿਲਕੁਲ ਵਧੀਆ ਸਾਫ ਸੁਥਰੀ ਮਸ਼ੀਨ ਆ, ਬਿਲਕੁਲ ਚਾਲੂ ਹਾਲਤ 'ਚ। ਅੱਗੇ ਆ ਗਿਆ ਛੱਤੀ ਸੌ ਚਾਰ ਟਰੈਕਟਰ ਵੀਰ ਜੀ, ਉੱਨੀ ਸੌ ਤੇ ਇਹ ਪਚਾਸੀ ਮਾਡਲ ਏ ਤੇ ਇਹਦਾ ਰੇਟ ਵੀਰ ਨੇ ਨਹੀਂ ਦੱਸਿਆ ਹੈਗਾ। ਚਲੋ ਤੁਸੀਂ ਫੋਨ ਤੇ ਪੁੱਛ ਆ। ਸੌਰੀ ਵੀਰ ਜੀ, ਉੱਨੀ ਸੌ ਬਾਨਵੇਂ ਮਾਡਲ, ਇੱਕ ਲੱਖ ਦਸ ਹਜ਼ਾਰ ਰੁਪਈਆ। ਅੱਗੇ ਆ ਗਿਆ ਜੀ ਸੋਨਾਲੀਕਾ, ਦੋ ਹਜ਼ਾਰ ਇੱਕ ਮਾਡਲ, ਰੇਟ ਦੋ ਲੱਖ ਤੀਹ ਹਜ਼ਾਰ ਰੁਪਈਆ ਤੇ ਪੰਜਾਬ ਨੰਬਰ ਟਰੈਕਟਰ ਜੇ ਵੀਰ ਜੀ, ਤੇ ਬਹੁਤ ਵਧੀਆ ਟਰੈਕਟਰ ਜੇ। ਤੇ ਆ ਸਟੈਂਡਰਡ ਆ ਗਿਆ ਜੀ, ਸਟੈਂਡਰਡ ਟਰੈਕਟਰ ਬਹੁਤ ਵਧੀਆ ਚੰਗਾ, ਦੋ ਹਜ਼ਾਰ ਪੰਜ ਮਾਡਲ ਆ, ਵੀਰ ਨੇ ਰੇਟ ਦੱਸਿਆ ਨਹੀਂ। Punjab number, engine gear lift ਦੀ ਫੁੱਲ ਗਰੰਟੀ ਆ। ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਏ ਤੇ ਇਹ ਵੀਰ ਨਾਲ ਕਰ ਲਓ ਕਨੈਕਟ ਮੇਰਾ ਵੀਰ। ਇੱਕੇ ਵੀਰ ਕੋਲੇ ਸਾਰੇ ਸੰਦ ਵਿਕਾਊ ਜੇ। ਐਂਡ ਤੇ ਆਪਾਂ ਨੰਬਰ ਵੀਰ ਦਾ ਦਿੱਤਾ ਹੋਇਆ ਏ ਤੇ ਇੱਕ ਵੀਰ ਜੀ, ਜਿਹੜੇ ਵੀਰ ਨੇ ਬਿਲਕੁਲ ਫ੍ਰੀ ਵਿੱਚ ਐਡ ਲਵਾਉਣੀ ਹੋਵੇ, ਸੱਤਰ ਤੇ ਉਨਾਸੀ ਚੁਰਾਸੀ ਹਜ਼ਾਰ ਤੇ ਪੰਜ ਸੱਤ ਫੋਟੋਆਂ ਪਾਓ, ਐਡ ਤੁਹਾਡੀ ਬਿਲਕੁਲ ਫ੍ਰੀ ਵਿੱਚ ਲਗਾ ਦਿੱਤੀ ਜਾਵੇਗੀ। ਧੰਨਵਾਦ ਜੀ।